ਵਾਲਾ, ਉਹ ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਉਹ ਦੁੱਲਾ ਭੱਟੀ ਵਾਲਾ।
ਫੇਰ ਸ਼ੱਕਰ ਪਾਈ। ਵਾਹ।
ਮੀਰਜ਼ਾਦਿਆ, ਲੋਹੜੀ ਨਾਲ ਦੁੱਲੇ ਭੱਟੀ ਦਾ ਕੀ ਸੰਬੰਧ ਆ?
ਇਹ ਜੀ ਮਹਾਰਾਜ, ਸਾਨੂੰ ਇੱਥੋਂ ਸੀ ਦਾ ਨਹੀਂ ਪਤਾ।
ਹੈ?
ਸਾਨੂੰ ਇੱਥੋਂ ਸੀ ਦਾ ਨਹੀਂ ਇਤਿਹਾਸ ਦਾ ਪਤਾ।
ਮਤਲਬ ਉਂਝ ਹੀ ਟੱਪੇ ਹੀ ਜਾਣਦੇ ਹੋ ਹਨਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਤਿਹਾਸ ਦਾ ਨਹੀਂ ਪਤਾ ਵੀ ਦੁੱਲਾ ਭੱਟੀ ਕੌਣ ਸੀ।
ਨਹੀਂ, ਇਤਿਹਾਸ ਦਾ ਨਹੀਂ ਪਤਾ ਜੀ, ਐਵੇਂ ਤੇਰੇ ਅੱਗੇ ਕੂੜ ਮਾਰੀਏ ਕੋਈ ਫਾਇਦਾ ਨਹੀਂ।
ਤੁਸੀਂ ਦੱਸ ਦਿਓ ਦਲਬਾਗ ਸਾਹਿਬ, ਤੁਹਾਨੂੰ ਪਤਾ ਤੇ।
ਬਾਬਾ ਜੀ, ਇੱਥੋਂ ਤੱਕ ਮੈਂ ਪੜ੍ਹਿਆ ਜਾਂ ਵਿਚਾਰਿਆ ਨਾ, ਆਂਹਦੇ ਵੀ ਦੁੱਲਾ ਭੱਟੀ ਜਿਹੜਾ ਹੈ ਸੰਦਲਬਾਰ ਦੇ ਇਲਾਕੇ 'ਚ ਪੈਦਾ ਹੋਇਆ, ਪਾਕਿਸਤਾਨ ਦੇ ਵਿੱਚ।
ਹਾਂਜੀ ਹਾਂਜੀ। ਠੀਕ ਹੈ।
ਪਿੰਡੀ ਇਹਦਾ ਪਿੰਡ ਸੀ। ਇਹਦੇ ਡੈਡੀ ਦਾ ਨਾਂ ਸੀ ਫਰੀਦ ਖਾਨ ਤੇ ਇਹਦੀ ਮਾਤਾ ਦਾ ਨਾਂ ਸੀ ਲੱਧੀ। ਉਸ ਵੇਲੇ ਰਾਜੇ ਅਕਬਰ ਦਾ ਰਾਜ ਸੀ ਤੇ ਰਾਜੇ ਅਕਬਰ ਨੇ ਕਹਿੰਦੇ ਸੀ ਵੀ ਜਿਹੜੇ ਜੱਟ ਜ਼ਿਮੀਂਦਾਰ ਸੀ ਨਾ, ਉਹਨਾਂ ਨੂੰ ਜਿਹੜਾ ਟੈਕਸ ਬਹੁਤ ਲਾਇਆ ਸੀ, ਮਾਮਲਾ ਬਹੁਤ ਲੈਂਦਾ,
ਮਾਮਲੇ ਮਾਮਲੇ ਸੀ।
ਬਹੁਤ ਮਾਮਲਾ ਲੈਂਦਾ ਜੱਟ ਜ਼ਿਮੀਂਦਾਰਾਂ ਕੋਲੋਂ।
ਹੂੰ।
ਇਹ ਜਿਹੜੇ ਇਹਦੇ ਪ- ਭੱਟੀ ਦੇ ਪਿਓ ਨਹੀਂ ਸੀ, ਇਹਨਾਂ ਨੇ ਬਗਾਵਤ ਸ਼ੁਰੂ ਕਰਤੀ ਸੀ, ਅਸੀਂ ਮਾਮਲਾ ਨਹੀਂ ਦੇਣਾ।
ਆ ਚੌਧਰੀ ਸੀ ਨਾ ਪਿੰਡ ਦੇ, ਜਿੱਦਾਂ ਲੰਬਰਦਾਰ ਸਰਪੰਚ ਹੁੰਦੇ ਨੇ, ਇਦਾਂ ਚੌਧਰੀ ਸੀ।
ਚੌਧਰੀ ਸੀ ਉਸ ਇਲਾਕੇ ਦੇ, ਰਾਜਪੂਤ ਸਨ। ਹਾਂ, ਉਹਨਾਂ ਨੇ ਜਦੋਂ ਬਗਾਵਤ ਸ਼ੁਰੂ ਕਰਤੀ ਤੇ ਉਹ ਰਾਜੇ ਤੱਕ ਗੱਲ ਪਹੁੰਚ ਗਈ ਤੇ ਰਾਜੇ ਨੇ ਉਹਨਾਂ ਨੂੰ ਦੋਵਾਂ ਨੂੰ, ਇਹਦੇ ਦਾਦੇ ਨੂੰ ਤੇ ਉਹਨੇ ਜਿਹੜਾ ਇਹਦਾ ਪਿਓ ਸੀ ਭੱਟੀ ਦਾ,
ਨਾ ਠੀਕ ਹੈ ਕਹਿੰਦੇ।
ਹਾਂਜੀ, ਡੈਡੀ ਦੇ।
ਉਹਨਾਂ ਨੂੰ ਉੱਥੇ ਸੱਦ ਕੇ ਤੇ ਕੈਦ ਕਰ ਲਿਆ। ਕੈਦ ਤੋਂ ਬਾਅਦ ਵੀ ਲੋਕਾਂ 'ਚ ਬਗਾਵਤ ਨਾ ਜਾਵੇ, ਡਰ ਪਾਤਾ। ਡਰ ਪਾਉਣ ਤੋਂ ਬਾਅਦ ਉਹਨਾਂ ਨੂੰ ਦੋਵਾਂ ਨੂੰ ਮਾਰ ਕੇ ਤੇ ਬਾਹਰ ਟੰਗਤਾ
ਹਾਂਜੀ ਹਾਂਜੀ।
ਠੀਕ।
ਲਾਹੌਰ ਦੇ ਕਿਲ੍ਹੇ ਦੇ ਬਾਹਰ।
ਆ ਪੁੱਠੀ ਖੱਲ ਲਵਾ ਦਿੱਤੀ।
ਇਹ ਗੱਲ ਆਤੀ ਸੀ ਵੀ ਲੋਕਾਂ 'ਚ ਡਰ ਜਾਵੇ, ਲੋਕ ਬਗਾਵਤ ਨਾ ਕਰਨ।
ਹਾਂਜੀ ਹਾਂਜੀ।
ਤੇ ਥੋੜੇ ਸਮੇਂ ਬਾਅਦ ਹੀ ਕਹਿੰਦੇ ਵੀ ਇਹ ਦੁੱਲਾ ਪੈਦਾ ਹੋ ਗਿਆ।
ਹਾਂਜੀ।
ਇਹਦੀ ਮਾਂ ਨੇ ਜਦੋਂ ਇਹਨੂੰ ਦੱਸਿਆ ਕਿ ਆਹ ਕੁਛ ਤੇਰੇ ਵੱਡੇ ਵਡੇਰਿਆਂ ਨਾਲ ਹੋਇਆ, ਇਹਨੇ ਵੀ ਫਿਰ ਬਗਾਵਤੀ ਰੋਕੀ ਫੜ ਲਿਆ। ਉਸ ਇਲਾਕੇ ਦੇ ਵਿੱਚ ਇਹਦਾ ਮਤਲਬ ਸਿੱਕਾ ਚੱਲਦਾ ਸੀ। ਇਹ ਸਰਕਾਰ ਦਾ ਜਿੰਨਾ ਵੀ ਮਾਲ ਲੰਘਦਾ ਲੰਘਾਉਂਦਾ ਸੀ, ਉਹ ਸਾਰਾ ਲੁੱਟ ਲੈਂਦਾ ਸੀ ਤੇ ਲੁੱਟ ਕੇ ਗਰੀਬਾਂ 'ਚ ਵੰਡ ਦਿੰਦਾ ਸੀ। ਕਹਿੰਦੇ ਆ ਵੀ ਦੋ ਬਾ- ਬਾਹਮਣ ਸੀ ਉਸ ਇਲਾਕੇ ਦਾ, ਉਹਦੀਆਂ ਇਹ ਬੇਟੀਆਂ ਸਨ, ਸੁੰਦਰੀ ਤੇ ਮੁੰਦਰੀ।
ਠੀਕ ਹੈ।
ਵਾਹ ਜੀ।
ਇਹ ਸੋਹਣੀਆਂ ਬਹੁਤ ਸਨ।
ਵਾਹ ਜੀ।
ਉਹ ਜਿਹੜਾ ਉਹ ਇਲਾਕੇ ਦਾ ਹਾਕਮ ਸੀ ਨਾ, ਉਹ ਇਹਨਾਂ ਦੋਵਾਂ ਨੂੰ ਹੜੱਪਣਾ ਚਾਹੁੰਦਾ ਸੀ, ਮਤਲਬ ਦੋਵਾਂ ਦੇ ਨਾਲ ਵਿਆਹ ਕਰਨਾ ਚਾਹੁੰਦਾ ਸੀ।
ਹਾਂਜੀ ਹਾਂਜੀ।
ਤੇ ਬਾਹਮਣ ਨੇ ਜਾ ਕੇ ਦੁੱਲੇ ਭੱਟੀ ਕੋਲ ਜੰਗਲ 'ਚ ਫਰਿਆਦ ਕੀਤੀ ਵੀ ਮੇਰੀਆਂ ਕੁੜੀਆਂ ਨੂੰ ਇਸ ਤਰ੍ਹਾਂ ਆਹ ਗੱਲ ਹੈਗੀ ਆ। ਉਹ ਦੁੱਲੇ ਭੱਟੀ ਨੇ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ। ਉਹ ਉਹਨੇ ਉਹਨਾਂ ਦੀ ਨਿਜਾਤ ਤੋਂ ਉਹਨਾਂ ਨੂੰ ਛੁਟਕਾਰਾ ਦਵਾਇਆ ਤੇ ਰਾਤੋਂ ਰਾਤ ਹੀ ਪਿੰਡੀ ਪਿੰਡ ਦੇ ਬਾਹਰ ਇੱਕ ਸਮਾਗਮ ਰੱਖ ਕੇ ਇੱਕ ਵੱਡਾ, ਜਿਵੇਂ ਆਪਾਂ ਅੱਗ ਬਾਲਨੇ ਨਾ ਹੁਣ ਜਿਹੜੀ,
ਠੀਕ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਅੱਗ ਉਦੋਂ ਤਾਂ ਲੋਹੜੀ ਨੂੰ ਬਾਲੀ ਜਾਂਦੀ ਸੀ ਕਿ ਉਹਨਾਂ ਨੇ ਇੱਕ ਚੰਡਾ ਪ੍ਰਚੰਡ ਕੀਤਾ। ਉਹ ਚੰਡੇ ਦੀ ਚਾਨਣ ਦੇ ਵਿੱਚ ਉਹਨਾਂ ਦੋਵਾਂ ਦਾ ਵਿਆਹ ਕੀਤਾ।
ਵਾਹ ਜੀ ਵਾਹ।
ਠੀਕ ਹੈ।
ਤੇ ਜਿਹੜਾ ਅਸੀਂ ਇਹ ਕਹਿੰਦੇ ਨਾ ਵੀ ਨਵੀਂ ਵਿਆਹੀ ਜਿਹੜੇ ਲੋਕ ਨੇ, ਜਿਨ੍ਹਾਂ ਦਾ ਬੱਚਾ ਨਵਾਂ ਵਿਆਹਿਆ, ਜਿਵੇਂ ਤੁਸੀਂ ਬਾਬਾ ਜੀ ਤੋਂ ਵਧਾਈ ਲਈ ਹੈ, ਲੋਹੜੀ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਈ ਆ, ਤੇ ਜਾਂ ਜਿਹਦੇ ਘਰ ਬੇਟਾ ਹੋਇਆ ਉਹਦੇ ਕੋਲ ਲੋਹੜੀ ਲੈਂਦੇ ਹੋ, ਉਹਨਾਂ ਦੇ ਘਰ ਦੁੱਲੇ ਨੇ ਸੁਨੇਹੇ ਘੱਲੇ ਕਿ ਇਹਨਾਂ ਦੇ ਕੁੜੀਆਂ ਦੇ ਵਾਸਤੇ ਕੋਈ ਨਾ ਕੋਈ ਜਿਹੜਾ ਦਾਨ ਹੈ, ਭਈ ਤੁਹਾਡੇ ਘਰ ਰੱਬ ਨੇ ਖੁਸ਼ੀਆਂ ਦਿੱਤੀਆਂ, ਤੁਸੀਂ ਦਿਓ।
ਹਾਂਜੀ ਹਾਂਜੀ। ਵਾਹ ਜੀ।
ਉਹਨਾਂ ਨੇ ਉਹ ਦਾਨ ਦਿੱਤਾ ਤੇ ਦੁੱਲੇ ਕੋਲ ਹੋਰ ਕੁਝ ਵੀ ਨਹੀਂ ਸੀ ਹੈਗਾ ਉਸ ਵੇਲੇ, ਉਹਦੇ ਕੋਲ ਸ਼ੱਕਰ ਸੀ।
ਉਹਨੇ ਉਹ ਸ਼ੱਕਰ ਝੋਲੀ ਪਾ ਹਨਾ ਦੇ ਸ਼ੇਰ ਸ਼ੱਕਰ ਪਾਈ ਹਨਾ,
ਵਾਹ।
ਹਾਂਜੀ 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 ਹਾਂਜੀ।
ਦੁੱਲੇ ਧੀ ਵਿਆਹੀ। ਉਹ ਫਿਰ ਦੱਸਦੇ ਆ ਵੀ ਇਹ ਬੜਾ ਤਕੜਾ ਮਤਲਬ ਸੂਰਮਾ ਉਸ ਇਲਾਕੇ 'ਚ ਹੋਇਆ ਤੇ ਇਹਨੂੰ ਫਿਰ ਵਸਾਹ ਕੇ ਸੱਦਿਆ ਗਿਆ।
ਠੀਕ
ਇਹਨੂੰ ਦੋ ਵਾਰੀ ਗ੍ਰਿਫਤਾਰ ਕਰਨ ਵਾਸਤੇ ਦੋ ਬੰਦੇ ਭੇਜੇ ਗਏ ਬੜੇ ਤਗੜੇ ਜਰਨੈਲ। ਇਹਦੀ ਇੱਕ ਜਰਨੈਲ ਦਾ ਇਹਨੂੰ ਮਤਲਬ ਉੱਥੋਂ ਇੱਕ ਬੀਬੀ ਸੀ ਤੇ ਉਹਨੇ ਹੀ ਮਾਰਤਾ, ਤੇ ਦੂਜਾ ਜਿਹੜਾ ਜਰਨੈਲ ਸੀ ਉਹਨੇ ਦੇ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆ ਤੇ ਫਿਰ ਆਪਦੀ ਟੋਲੀ ਲੈ ਕੇ ਹਮਲਾ ਕਰਨ ਪਿਆ ਤੇ ਇਹਨੇ ਉਹ ਸਾਰੇ ਮਾਰਤੇ। ਫਿਰ ਇਹਨੂੰ ਵਸਾਹ ਕੇ ਸੱਦਿਆ ਰਾਜੇ ਨੇ ਕਿ ਅਸੀਂ ਤੇਰੇ ਨਾਲ ਸੰਧੀ ਕਰਨੀ ਚਾਹੁੰਦੇ ਹਾਂ, ਤੇਰੇ ਇਲਾਕੇ 'ਚ ਅਸੀਂ ਨਹੀਂ ਵੜਦੇ। ਉਹ ਉੱਥੇ ਫਿਰ ਖਾਣੇ ਦੇ ਵਿੱਚ ਇਹਨੂੰ ਕੁਝ ਚੀਜ਼ ਮਿਲਾ ਕੇ ਦਿੱਤੀ ਤੇ ਇਹ ਬੇਹੋਸ਼ ਹੋ ਗਿਆ। ਬੇਹੋਸ਼ ਤੋਂ ਬਾਅਦ ਇਹਨੂੰ ਸੁਣਨ ਚ ਆਇਆ ਵੀ ਇਹਨੂੰ ਬਾਹਰ ਜਿਉਂਦੇ ਨੂੰ ਸਾੜਿਆ ਗਿਆ।
ਠੀਕ।
ਹਾਂ, ਉਹਦੇ ਮੁਤਾਬਕ ਕੀ ਲੋਹੜੀ ਮਨਾਈ ਜਾਂਦੀ ਹੈ। ਦੂਜਾ ਜਿਵੇਂ ਮੌਸਮ ਦੀ ਤਬਦੀਲੀ ਹੋਈ ਆ ਉਹਦਾ ਮੁਤਾਬਕ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੀਜਾ ਜਿਵੇਂ ਅੱਜ ਆਸਾ ਦੀ ਉਹ ਦੂਜਾ ਬਸੰਤ ਦੀ ਇਹ ਜਿਹੜੀ ਰੁੱਤ ਉਹ ਸ਼ੁਰੂ ਹੋ ਗਈ ਹੈ,
ਹਾਂਜੀ, ਉਹ ਸ਼ੁਰੂ।
ਹਾਂਜੀ ਹਾਂਜੀ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਬਸੰਤ ਅੱਜ ਤੋਂ ਸ਼ੁਰੂ ਹੋ ਜਾਣਾ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚੌਥਾ ਜਿਹੜੇ ਹਿੰਦੂ ਵੀਰਾਂ ਦੇ ਜੱਗ ਹੁੰਦੇ ਆ ਉਹ ਅੱਗ ਦੀ ਪੂਜਾ ਅੱਜ ਤੋਂ ਸ਼ੁਰੂ ਹੋ ਗਈ, ਲੋਹੜੀ ਤੋਂ ਅੱਗ ਦੀ ਪੂਜਾ ਸ਼ੁਰੂ ਕਰਦੇ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਸ ਕਰਕੇ ਇਹ ਜਿਹੜੇ ਸਾਰੇ ਤਿੱਥ ਤਿਉਹਾਰ ਮੌਸਮੀ ਤਿਉਹਾਰ ਹੈ, ਇਹ ਕੋਸ ਬਹਾਦਰ ਦੀ ਬਹਾਦਰੀ ਨਾਲ ਜੁੜਿਆ ਹੋਇਆ ਤਿਉਹਾਰ ਹੈ।
ਹਾਂਜੀ ਹਾਂਜੀ।
ਵਾਹ ਜੀ, ਬੜੇ ਬਹਾਦਰ ਹੋਏ ਨੇ ਜੀ ਦੁੱਲਾ ਮਹਾਰਾਜ।
ਹਾਂਜੀ, ਹਾਂ ਹਾਂ ਹਾਂ, ਬਸ ਅੱਜ ਠੀਕ ਹੈ।
ਚੰਗਾ ਜੀ ਮਹਾਰਾਜ।
ਬੋਲੇ ਸੋ ਨਿਹਾਲ ਸ੍ਰੀ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਕਾਲ।